ਗੈਂਗਸਟਰ ਲਾਰੈਂਸ ਬਿਸ਼ਨੋਈ ਵੱਲੋਂ ਮੀਡੀਆ ਨੂੰ ਦਿੱਤੇ ਗਏ ਇੰਟਰਵਿਊ ਮਾਮਲੇ 'ਚ ਲੰਘੇ ਦਿਨ ਸਿੱਟ ਨੇ ਹਾਈ ਕੋਰਟ 'ਚ ਆਪਣਾ ਜਵਾਬ ਦਾਇਰ ਕੀਤਾ ਮਾਮਲੇ ਦੀ ਜਾਂਚ ਦੇ ਲਈ ਬਣਾਈ ਗਈ ਸਿੱਟ ਨੇ ਦੱਸਿਆ ਕਿ ਲਾਰੈਂਸ ਦਾ ਇੱਕ ਇੰਟਰਵਿਊ ਸੀਆਈਏ ਖਰੜ ਥਾਣੇ ਸਤੰਬਰ 2022 ਨੂੰ ਰਿਕਾਰਡ ਹੋਇਆ ਤੇ ਮਾਰਚ 2023 ਨੂੰ ਜਾਰੀ ਕੀਤਾ ਗਿਆ ਤੇ ਦੂਜਾ ਰਾਜਸਥਾਨ ਦੀ ਜੇਲ੍ਹ 'ਚ ਕੀਤਾ ਗਿਆ ਸੀ ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਦਾਅਵੇ ਦੀ ਪੋਲ ਖੁੱਲ ਗਈ ਇਸ ਮਾਮਲੇ ਨੂੰ ਲੈ ਕੇ ਸ਼ਰਮਣ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਮਜੀਠੀਆ ਨੇ ਇੱਕ ਖਾਸ ਵੀਡੀਓ ਬੁਖਾ ਕੇ ਕੀ ਕਿਹਾ ਸੁਣੋ ਸੱਚੀ ਕਾਲ ਜੀ ਸਾਰਿਆਂ ਨੂੰ ਅੱਜ ਆਨਰੇਬਲ ਪੰਜਾਬ ਬਨ ਹਰਿਆਣਾ ਹਾਈ ਕੋਰਟ ਜਿੱਥੇ ਇੱਕ ਰਿਟ ਪਈ ਸੀ ਕਿ ਜਿਹੜੀ ਲੌਰੈਂਸ ਬਿਸ਼ਨੋਈ ਦੀ ਇੰਟਰਵਿਊ ਹੈ ਉਹ ਪੰਜਾਬ ਦੀ ਜੇਲ੍ਹ ਚ ਹੋਈ ਸੀ ਇਹ ਗੱਲ ਕੋਈ ਸਾਲ ਡੇਢ ਸਾਲ ਪੁਰਾਣੀ ਗੱਲ ਹੈ ਔਰ ਜੇ ਇਸ ਚੀਜ਼ ਨੂੰ ਪੰਜਾਬ ਦੀ ਸਰਕਾਰ ਨੇ ਔਰ ਚੀਫ ਮਿਨਿਸਟਰ ਸਾਹਿਬ ਨੇ ਆਪ ਇਸ ਨੂੰ ਡਿਨਾਈ ਕੀਤਾ ਸੀ ਮੈਂ ਉਹ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਜਿਸ ਵੀਡੀਓ ਚ ਸ੍ਰੀ ਅੰਮ੍ਰਿਤਸਰ ਸਾਹਿਬ ਭਗਵੰਤ ਮਾਨ ਇਹ ਕਹਿ ਰਿਹਾ ਹੈ ਕਿ ਇਹ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ ਹੈ ਜਿੱਥੇ ਮੈਂ ਪਹਿਲਾਂ ਉਹ ਇੰਟਰਵਿਊ ਬੁਖਾਦ ਹੈ ਬਿਲਕੁਲ ਸਪਸ਼ਟ ਕਰ ਦਿੱਤਾ ਗਿਆ ਸਾਡੀ ਜਿਹੜੇ ਡੀਜੀਪੀ ਸਾਹਿਬ ਵੱਲੋਂ ਕਿਸ ਬਾਕਮੰਡੇ ਵੱਲੋਂ ਉਹ ਸਾਡੀ ਪੰਜਾਬ ਦੀ ਕਿਸੇ ਜੇਲ੍ਹ ਦੀ ਕੋਈ ਇੰਟਰਵਿਊ ਨਹੀਂ ਸਪਸ਼ਟ ਤੌਰ ਤੇ ਭਗਵੰਤ ਮਾਨ ਨਹੀਂ ਉਹਨਾਂ ਦੇ ਸਪੋਕਸਪਰਸਨਸ ਨੇ ਆ ਬਿਆਨ ਪੰਜਾਬ ਦੀ ਜੇਲ੍ਹ 'ਚ ਕੋਈ ਇੰਟਰਵਿਊ ਨਹੀਂ ਹੋਇਆ ਜਿਹੜਾ ਰੀਸੈਂਟਲੀ ਹੋਇਆ ਇਹ ਇੰਟਰਵਿਊ ਜਿਹੜੀ ਗੱਲ ਕਰ ਰਿਹਾ ਜਦੋਂ ਅਸੀਂ ਪ੍ਰੈਸ ਕਾਨਫਰੰਸ ਕੀਤੀ ਉਦੋਂ ਮਾਲਵਿੰਦਰ ਕੰਗੇ ਦਾ ਜੋ ਉਸ ਵੇਲੇ ਦੇ ਸਪੋਕਸਪਰਸਨ ਸੀ ਸਪਸ਼ਟੀਕਰਨ ਦੇ ਰਿਹਾ ਔਰ ਜਾ ਕੇ ਇਸ ਗੱਲ ਨੂੰ ਟੀਵੀ 'ੱਕੇ ਰੱਖਿਆ ਕਿ ਇਹ ਇੰਟਰਵਿਊ ਪੰਜਾਬ ਦੀ ਜੇਲਾਂ 'ਚ ਨਹੀਂ ਹੈ ਔਰ ਤੁਹਾਨੂੰ ਯਾਦ ਹੋਣਾ ਉਸ ਵੇਲੇ ਵੀ ਇਸ ਈਸ਼ੂ ਨੂੰ ਦਾਸ ਨੇ ਰੇਜ਼ ਕੀਤਾ ਸੀ ਔਰ ਜਦ ਅਸੀਂ ਇਸ ਈਸ਼ੂ ਨੂੰ ਰੇਜ਼ ਕੀਤਾ ਮੈਂ ਇਹ ਸਪਸ਼ਟ ਕਿਹਾ ਸੀ ਕਿ ਇਹ ਜੇਲ੍ਹਾਂ ਇਹ ਇੰਟਰਵਿਊ ਪੰਜਾਬ ਦੀ ਜੇਲ੍ਹਾਂ ਚ ਹੋਈਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਹੇਠ ਇੰਟਰਵਿਊਆਂ ਹੋਈਆਂ ਨੇ ਔਰ ਇਸ ਗੱਲ ਨੂੰ ਮੈਂ ਕਿਉਂ ਕਿਹਾ ਸੀਗਾ ਮੇਰੇ ਕੋਲ ਆਪ ਵੀ ਕੋਈ ਪੁਖਤਾ ਇਸ ਗੱਲ ਦੀ ਜਾਣਕਾਰੀ ਸੀ ਔਰ ਅਗਰ ਇਸ ਗੱਲ ਨੂੰ ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਡਿਨਾਈ ਕਰਨਾ ਸੀ ਇਹ ਗੱਲ ਸਾਬਤ ਹੋਣ ਲਈ ਹਾਈ ਕੋਰਟ ਦਾ ਰਸਤਾ ਸੀ ਔਰ ਅੱਜ ਆਨਰੇਬਲ ਹਾਈ ਕੋਰਟ ਨੇ ਜਦ ਇੱਕ ਸਿਟ ਬਣਾਈ ਉਹ ਸਿਟਚ ਜਿਹੜੇ ਅਫਸਰ ਲਾਏ ਬੜੇ ਹੀ ਇਮਾਨਦਾਰ ਅਫਸਰ ਪ੍ਰਭੋਦ ਕੁਮਾਰ ਜੀ ਜੋ ਡੀਜੀਪੀ ਨੇ ਉਹਨਾਂ ਤੇ ਦਬਾਅ ਬਣਾਇਆ ਗਿਆ ਕਿ ਕਿਵੇਂ ਨਾ ਕਿਵੇਂ ਭਗਵੰਤ ਮਾਨ ਨੂੰ ਬਚਾਇਆ ਜਾਵੇ ਮੈਂ ਭਗਵੰਤ ਮਾਨ ਦਾ ਜ਼ਿਕਰ ਕਿਉਂ ਕਰਦਾ ਕਿਉਂਕਿ ਵੇਖੋ ਅੱਜ ਕੀ ਆਇਆ ਹੈ ਨਿਕਲ ਕੇ ਹਾਈ ਕੋਰਟ ਜੀ ਆਨਰੇਬਲ ਹਾਈ ਕੋਰਟ ਜੀ ਕਿ ਪਹਿਲੀ ਜਿਹੜੀ ਇੰਟਰਵਿਊ ਹੈ ਉਹ ਖਰੜ ਸੀਆਈਏ ਚ ਹੋਈ ਹੁਣ ਸਾਧ ਸੰਗਤ ਜੀ ਜਿਹੜੀ ਸਭ ਤੋਂ ਧਿਆਨ ਨਾਲ ਵਾਚਣ ਵਾਲੀ ਗੱਲ ਹੈ ਲਾਰੈਂਸ ਬਿਸ਼ਨੋਈ ਖਰੜ ਸੀਆਈਏ ਆਇਆ ਕਦੋਂ ਉਹ ਆਇਆ ਉਦੋਂ ਜਦੋਂ ਉਹਦੀ ਉਹ ਪੁਲਿਸ ਰਿਮਾਂਡ ਚ ਸੀ ਆਲਾ ਅਫਸਰ ਵੱਡੇ ਅਫਸਰ ਉਹਦੀ ਇਨਵੈਸਟੀਗੇਸ਼ਨ ਕਰ ਰਹੀ ਸੀ ਸੋ ਜੇ ਉਹਨਾਂ ਦੀ ਨਿਗਰਾਨੀ ਹੇਠ ਜਿਸ ਇਨਵੈਸਟੀਗੇਸ਼ਨ ਨੂੰ ਪੰਜਾਬ ਦੇ ਆਲਾ ਅਫਸਰ ਨਹੀਂ ਭਗਵੰਤ ਮਾਨ ਆਪ ਮੋਨਿਟਰ ਕਰ ਰਿਹਾ ਸੀ ਉਹਰ ਇਨਵੈਸਟੀਗੇਸ਼ਨ ਸੀ ਕਿਹੜੀ ਇਨਵੈਸਟੀਗੇਸ਼ਨ ਸੀ ਮਰਡਰ ਆਫ ਸਿੱਧੂ ਮੂਸੇਵਾਲਾ ਔਰ ਦੂਜਾ ਜੋ ਸੁਲਮਾਨ ਖਾਨ ਨੂੰ ਇਹਨੇ ਥ੍ਰੈਟ ਦਿੱਤੀ ਸੀ ਕਿ ਮੈਂ ਉਹਨੂੰ ਮਾਰ ਦੇਣਾ ਇਹ ਸਾਰੇ ਮਾਮਲਿਆਂ ਨੂੰ ਜਾਂ ਗੋਲਟੀ ਬਰਾਡ ਨੂੰ ਲੈ ਕੇ ਜਾਂ ਜੋ ਪੰਜਾਬ 'ਚ ਫਰੋਤੀ ਦਾ ਕੰਮ ਚੱਲ ਰਿਹਾ ਉਸ ਨੂੰ ਲੈ ਕੇ ਇਹ ਸਾਰੇ ਮਾਮਲਿਆਂ ਨੂੰ ਲੈ ਕੇ ਇੱਕ ਅਫਸਰ ਨਹੀਂ ਅਨੇਕਾ ਅਫਸਰਾਂ ਨੇ ਉੱਥੇ ਇਨਵੈਸਟੀਗੇਸ਼ਨ ਕੀਤੀ ਔਰ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਨੂੰ ਜਾ ਕੇ ਬਰੀਫ ਕਰਦੇ ਸਨ ਹੁਣ ਤੁਸੀਂ ਮੈਨੂੰ ਇਹ ਦੱਸ ਦੋ ਏਡੀ ਹਾਈ ਲੈਵਲ ਇਨਕੁਆਇਰੀ ਹੋ ਰਹੀ ਹੋਵੇ ਇੱਕ ਕ੍ਰਿਮੀਨਲ ਦੀ ਤੇ ਉਹਦੀ ਇੰਟਰਵਿਊ ਹੋ ਜੇ ਤੇ ਅੱਜ ਇੱਥੇ ਹਾਈ ਕੋਰਟ 'ਚ ਇਹ ਗੱਲ ਸਪਸ਼ਟ ਆ ਗਈ ਔਰ ਔਰ ਜੇਐਸ ਅਫਸਰ ਨੇ ਦਿੱਤੀ ਪਹਿਲਾਂ ਤਾਂ ਉਸ ਨੂੰ ਸ਼ਾਬਾਸ਼ੀ ਕਿ ਉਸਨੇ ਆਪ ਦੀ ਕੋਈ ਸਰਕਾਰ ਦੇ ਦਬਾਅ ਦੀ ਪਰਵਾਹ ਨਹੀਂ ਕੀਤੀ ਵਰਦੀ ਦਾ ਸਤਕਾਰ ਕੀਤਾ ਕਾਨੂੰਨ ਦਾ ਸਤਕਾਰ ਕੀਤਾ ਔਰ ਠੋਕ ਬਜਾ ਕੇ ਦੱਸਿਆ ਕਿ ਪਹਿਲੀ ਇੰਟਰਵਿਊ ਪੰਜਾਬ 'ਚ ਹੋਈ ਹੈ ਖਰੜ ਸੀਆਈਏ 'ਚ ਹੋਈ ਹੈ ਔਰ ਦੂਜੀ ਇੰਟਰਵਿਊ राजस्थान ਚ ਹੋਈ ਆ ਮਗਰ ਤੁਸੀਂ ਇਹ ਵੇਖੋ ਇਹ ਸਚਾਈ ਸਾਹਮਣੂ ਲਿਆਉਣ ਲਈ ਪੰਜਾਬ ਪੁਲਿਸ ਔਰ ਭਗਵੰਤ ਮਾਨ ਇਸ ਨੂੰ ਡੇਢ 2 ਸਾਲ ਜਾਣਦੇ ਹੋਇਆ ਵੀ ਇਸ ਨੂੰ ਲੁਕਾਉਂਦੇ ਆਏ ਆ ਦੱਬਦੇ ਆਏ ਆ ਅੱਜ ਹੰਡਰੇਬਲ ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਇਹ ਸਚਾਈ ਸਾਹਮਣੇ ਆਈ ਹੈ ਤੇ ਕੀ ਅੱਜ ਭਗਵੰਤ ਮਾਨ ਨੂੰ ਅਸਤੀਫਾ ਨਹੀਂ ਦੇ ਦੇਣਾ ਚਾਹੀਦਾ ਕਿਉਂਕਿ ਹੁਣ ਇੱਕ ਵਾਕਿਆ ਨਹੀਂ ਇਹ ਦੂਜਾ ਵਾਕਿਆ ਹੋਇਆ ਹੈ ਜਦੋਂ ਸਿੱਧੂ ਮੂਸੇਵਾਲੇ ਨੂੰ ਪਲਾਨਿੰਗ ਕੀਤੀ ਗਈ ਆ ਮਾਰਨ ਦੀ ਉਹ ਸਾਰੀ ਪਲਾਨਿੰਗ ਦਿੱਲੀ ਦੀ ਜੇਲਾਂਾਂ ਚ ਹੋਈਆਂ ਜਿਹੜੀਆਂ ਦਿੱਲੀ ਦੀਆਂ ਜੇਲਾ ਆਮ ਆਦਮੀ ਪਾਰਟੀ ਦੀ ਸਰਕਾਰ ਹੇਟ ਦਿੱਲੀ ਦੀ ਸਰਕਾਰ ਹੇਟ ਚੱਲਦੀਆਂ ਨੇ ਉਸ ਤੋਂ ਬਾਅਦ ਉਸ ਪਲਾਨਿੰਗ ਤੋਂ ਬਾਅਦ ਉਹਦਾ ਸਿਕਿਉਰਿਟੀ ਵਿਡਰੋਅ ਹੋਈ ਸਾਰਿਆਂ ਨੇ ਜ਼ਿੰਮੇਵਾਰੀ ਠਰਾਇਆ ਕਿ ਭਗਵੰਤ ਮਾਨ ਜ਼ਿੰਮੇਵਾਰੇ ਹੂਮ ਮਿਨਿਸਟਰ ਇਹ ਉਸ ਵੇਲੇ ਵੀ ਆਪਦੀ ਜ਼ਿੰਮੇਵਾਰੀ ਤੋਂ ਭੱਜਿਆ ਜਦੋਂ ਅੱਜ ਇਹ ਦੂਜਾ ਪਰਦਾ ਫਾਸ਼ ਹੋ ਗਿਆ ਕਿ ਏਡੇ ਹਥਿਆਰਾਂ ਦੀ ਖੇਪ ਪੰਜਾਬ 'ਚ ਆਈ ਔਰ ਕਿਵੇਂ ਜੇਸ ਬੰਦੇ ਨੇ ਇਹ ਮਰਡਰ ਕਰਾਇਆ ਜਿਹੜਾ ਹੁਣ ਸਲਮਾਨ ਖਾਨ ਨੂੰ ਮਾਰਨਾ ਚਾਹੁੰਦਾ ਜਿਹੜਾ ਕਈਆਂ ਦੀ ਫਰੋਤੀਆਂ ਲਈ ਜ਼ਿੰਮੇਵਾਰ ਹੈ ਅੱਜ ਉਸ ਬੰਦੇ ਦਾ ਇੰਟਰਵਿਊ ਭਗਵੰਤ ਮਾਨ ਹੋਮ ਮਿਨਿਸਟਰ ਦੀ ਨਿਗਰਾਨੀ ਹੇਠ ਖਰੜਖਾਨੇ 'ਚ ਹੋ ਰਿਹਾ ਹੈ ਔਰ ਜਿਹੜੇ ਇਨਕੁਆਇਰੀ ਅਫਸਰ ਨੇ ਜਿਨਾਂ ਦੀ ਇਨਕੁਆਇਰੀ ਸੈੱਟ ਬਣਾਈ ਆਨਰੇਬਲ ਹਾਈ ਕੋਰਟ ਨੇ ਪੜਾਈ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਈ ਤੁਸੀਂ ਇਹ ਰਿਪੋਰਟ ਪੇਸ਼ ਨਾ ਕਰਿਓ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਦਾ ਕੁਰਸੀ ਤੇ ਬਣੇ ਰਹਿਣਾ ਜਾਂ ਲਾਅਨ ਆਰਡਰ ਤੇ ਜੋ ਪੰਜਾਬ ਦੇ ਹਾਲਾਤ ਜੋ ਬਣੇ ਆ ਉਹਦੇ ਬਾਰੇ ਕਿਸੇ ਤਰੀਕੇ ਦੀ ਵੀ ਟਿੱਪਣੀ ਕਰਨਾ ਜਾਂ ਕੀ ਇਹ ਬੰਦਾ ਕਾਬਿਲ ਹੈ ਕਿ ਪੰਜਾਬ ਦੇ ਲਾਅਨ ਆਰਡਰ ਨੂੰ ਇਹ ਕਾਬੂ ਰੱਖ ਸਕਦਾ ਇਸ ਬੰਦੇ ਤੋਂ ਸਿਵਾਏ ਪੈਗ ਲਾਉਣ ਤੋਂ ਸ਼ਰਾਬ ਪੀਣ ਤੋਂ ਟਿੱਚਰਾ ਕਰਨ ਤੋਂ ਜ਼ੀਰੋ ਕੋਰ ਕੋਈ ਕੰਮ ਰਹਿ ਗਿਆ ਹੋਰ ਕੋਈ ਕੰਮ ਨਹੀਂ ਰਹਿ ਗਿਆ ਮਿਸ ਗਵਰਨੈਂਸ ਪੰਜਾਬ ਕਰਜਈ ਲਾਅ ਐਂਡ ਆਰਡਰ ਦਾ ਬੁਰਾ ਹਾਲ ਲੋਕ ਫਰੋਤੀਆਂ ਦੇ ਰਿਹਾ ਹਰ ਨਾਮੀ ਗੈਂਗਸਟਰ ਚਾਹੇ ਉਹ ਲੰਡਾ ਹੈ ਚਾਹੇ ਲਾਰੈਂਸ ਬਿਸ਼ਨੂਗਿਆ ਚਾਹੇ ਗੋਲਡੀ ਬਰਾੜ ਹੈ ਜਿਹਦੇ ਬਾਰੇ ਇਹਨੇ ਕਹਿਤਾ ਸੀ ਅਸੀਂ ਫੜ ਲਿਆ ਕਿ ਭਾਈ ਥੋੜੇ ਤੋਂ ਤਾਂ ਪੰਜਾਬ 'ਚ ਇੰਟਰਵਿਊ ਨਹੀਂ ਰੋਕ ਰਹੀ ਅਮਰੀਕਾ ਤੂੰ ਕਿੱਥੋਂ ਫੜ ਲੈਣਾ ਹੈ ਜਾ ਕੇ ਇਸ ਲਈ ਇਹ ਜੋ ਮੁੱਖ ਮੰਤਰੀ ਜਿਹੜਾ ਹਰ ਲਾਅਨ ਆਰਡਰ ਪੱਖ ਤੋਂ ਪੰਜਾਬ ਦੇ ਗਵਰਨੈਂਸ ਪੱਖ ਤੋਂ ਫੇਲ ਹੋ ਗਿਆ ਅੱਜ ਆਨਰੇਬਲ ਹਾਈ ਕੋਰਟ ਚ ਜਿਸ ਗੱਲ ਨੂੰ ਭਗਵੰਤ ਮਾਨ ਨੇ ਜਾਣਦਿਆਂ ਹੋਇਆਂ ਦਬਾਉਣ ਦੀ ਕੋਸ਼ਿਸ਼ ਕੀਤੀ ਇਹ ਸਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਇਹ ਗੱਲ ਕਹਿ ਕੇ ਨਹੀਂ ਪੰਜਾਬ ਦੇ ਜੇਲ੍ਹ ਤਾਂ ਬੜੇ ਸਿਕਿਉਰ ਨੇ ਉੱਥੇ ਤਾਂ ਜੈਮਰ ਲੱਗੇ ਨੇ ਉੱਥੇ ਤਾਂ ਇੰਟਰਵਿਊ ਹੋ ਹੀ ਨਹੀਂ ਸਕਦੇ ਇਸ ਤੋਂ ਪਹਿਲਾਂ ਵੀ ਇੱਕ ਖਬਰ ਲੱਗੀ ਕਿ ਕਿਵੇਂ 43000 ਕਾਲਸ ਪੰਜਾਬ ਦੀਆਂ ਜੇਲਾਂ ਚੋਂ ਗੈਂਗਸਟਰਾਂ ਨੇ ਕੀਤੀਆਂ ਨੇ ਉਸ ਗੱਲ ਦੀ ਇੱਕ ਅਡਾ ਇਨਕੁਆਇਰੀ ਚੱਲ ਰਹੀ ਹੈ ਔਰ ਜੇਲ ਮਿਨਿਸਟਰ ਹੋਮ ਮਿਨਿਸਟਰ ਕਾਨੂੰਨ ਦੀ ਵਿਵਸਥਾ ਭਗਵੰਤਮਾਨ ਦੀ ਹੋਵੇ ਤੇ ਤੁਸੀਂ ਅੱਜ ਕਿਸੇ ਐਸਐਚਓ ਨੂੰ ਸਸਪੈਂਡ ਕਰਦੇ ਹੋ ਡਿਸਮਿਸ ਕਰਦੇ ਹੋ ਕੱਲ ਭਗਵੰਤਮਾਨ ਕਵੇ ਮੈਂ ਬੜੀ ਵੱਡੀ ਕਾਰਵਾਈ ਕਰਤੀ ਹੈ ਇਹ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਹੋਣਾ ਦ ਪਰਸਨ ਰਿਸਪੋਨਸਿਬਲ ਦ ਬੱਕ ਸਟੌਪਸ ਜ਼ਿੰਮੇਵਾਰੀ ਭਗਵੰਤ ਮਾਨ ਦੀ ਬਣਦੀ ਐ ਹੁਮ ਮਿਨਿਸਟਰ ਕਿ ਐਡੀ ਵੱਡੀ ਇਨਕੁਆਇਰੀ ਹੋਵੇ ਉਹ ਹੋ ਰਹੀ ਹੋਵੇ ਪੁਲਿਸ ਰਿਮਾਂਡ ਚੱਲ ਰਿਹਾ ਹੋਵੇ ਤੇ ਉਹ ਇੰਟਰਵਿਊ ਦੇ ਜੇ ਇਜ਼ੀ ਐ ਫਿਲਮ ਸਟਾਰ ਕਿ ਉਹ ਪੰਜਾਬ ਦਾ ਜਿਵੇਂ ਅਸੀਂ ਹਮੇਸ਼ਾ ਕਹਿੰਦੇ ਸਨ ਜਿੰਨੀ ਸਿਕਿਉਰਿਟੀ ਉਹ ਬੜੀ ਚਰਚਾ ਹੋਈ ਉਸ ਵੇਲੇ ਵੀ ਕਿ 100-100 ਗੱਡੀ ਦਾ ਕਾਫਲਾ ਜਿੰਨੂੰ ਲੈ ਕੇ ਆ ਰਿਹਾ 1000 ਪੁਲਸ ਵਾਲਾ ਜਿੰਨੂੰ ਪ੍ਰੋਟੈਕਸ਼ਨ ਤੇ ਲਾਇਆ ਇੰਨਾ ਖਰਚਾ ਕੀਤਾ ਜਾ ਰਿਹਾ ਤੂੰ ਤੁਸੀਂ ਇੱਕ ਇੰਟਰਵਿਊ ਨਹੀਂ ਰੋਕ ਸਕੇ ਤੇ ਕੀ ਇਹ ਸਰਕਾਰ ਦੀ ਪ੍ਰੋਟੈਕਸ਼ਨ ਹੇਠ ਨਹੀਂ ਚੱਲ ਰਿਆ ਸੀ ਸਾਰਾ ਕੰਮ ਇਸ ਲਈ ਮੇਰਾ ਇਹ ਮੰਨਣਾ ਹੈ ਕਿ ਇਹ ਲਾਰੈਂਸ ਬਿਸ਼ਨੋਈ ਕਿਤੇ ਆਮ ਆਦਮੀ ਪਾਰਟੀ ਦਾ ਵੱਡਾ ਕਾਰਕੁਨ ਤਾਂ ਨਹੀਂ ਜਿਹੜਾ ਇਹਨੂੰ ਸਭ ਮਾਫ ਹੈ ਹੋਰ ਕੋਈ ਹੁੰਦਾ ਤੇ ਹੁਣ ਤੱਕ ਪਤਾ ਨਹੀਂ ਕੀ ਕੁਝ ਹੋ ਜਾਣਾ ਸੀ ਮਗਰ ਸ਼ਾਇਦ ਇਹਨਾਂ ਦਾ ਚਿਹਤਿਆ ਪਿਆਰਾ ਹੈ ਪਹਿਲਾਂ ਇਹਨਾਂ ਨੂੰ ਸਾਰੀਆਂ ਵੀਵੀਆਈਪੀ ਸਪੈਸ਼ਲਿਟੀਆਂ ਦਿੱਲੀ ਦੀ ਜੇਲਾਂ 'ਚ ਮਿਲੀਆਂ ਕਿ ਉਹਨੇ ਸਿੱਧੂ ਮੂਸੇਵਾਲੇ ਦਾ ਆ ਕੇ ਕਤਲ ਕਰਾਤਾ ਔਰ ਮੁੜ ਕੇ ਜੋ ਪੰਜਾਬ ਦੀ ਜੇਲਾਂ 'ਚ ਕੰਮ ਚੱਲ ਰਿਹਾ ਸੀਗਾ ਉਹ ਤੁਹਾਡੇ ਸਾਹਮਣੇ ਆ ਔਰ ਇਹ ਸਾਰਾ ਚਿਹਰਾ ਜੋ ਬੇਨਕਾਬ ਹੋਇਆ ਹੈ ਕਿਥੇ ਛੋਟੇ ਮੋਟੇ ਅਵਸਰਾਂ ਤੇ ਕਾਰਵਾਈ ਕਰਕੇ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਨਾ ਕਰਿਓ ਭਗਵੰਤਬਾਨ ਇਹ ਤੂੰ ਜ਼ਿੰਮੇਵਾਰ ਇਹ ਤੇਰਾ ਫੇਲੀਅਰ ਹੈ ਔਰ ਅੱਜ ਪੰਜਾਬ ਦੇ ਜੇ ਲਾਅਨ ਆਰਡਰ ਦੇ ਜੋ ਹਾਲਾਤ ਨੇ ਦਿਨ ਦਿਹਾੜੇ ਕਤਲ ਕਤਲੋ ਗੈਰਤ ਕਦੇ ਕਿਸੇ ਨੂੰ ਗੋਲੀ ਕਦੇ ਕਿਸੇ ਨੂੰ ਫਰੋਤੀ ਇਹਦੇ ਲਈ ਜ਼ਿੰਮੇਵਾਰ ਤੁਸੀਂ ਹੋ ਇਫ ਯੂ ਹੈਵ ਇਫ ਯੂ ਆਰ ਅ ਮੈਨ ਇਨਫ ਟੂ ਡੋ ਜੇ ਆਪ ਜੇ ਕਰੇਜ ਹੈ ਉਨ ਅਪ ਟੂ ਯਰ ਰਿਸਪੌਂਸਿਬਿਲਟੀਜ਼ ਐਂਡ ਯਰ ਫੇਲੀਅਰ ਕਲਾ ਲੋਕਾਂ ਨੂੰ ਮਜ਼ਾਕ ਚੁਟਕਲੇ ਸੁਣਾ ਕੇ ਮਸਲੇ ਹੱਲ ਨਹੀਂ ਹੋਣੇ ਆਜ ਕਰੂੰਗਾ ਉਮੀਦ ਕਰੂੰਗਾ ਕਿ ਸਖਤ ਤੋਂ ਸਖਤ ਕਾਰਵਾਈ ਥੱਲਿਓ ਲੈ ਕੇ ਉੱਤੇ ਤੱਕ ਹੋਵੇ ਕਿ ਗਾਂ ਕੋਈ ਇਹ ਜੀ ਗਸਟਾਕੀ ਕਰਨ ਦੀ ਹਿੰਮਤ ਨਾ ਰੱਖੇ ਬਹੁਤ ਬਹੁਤ ਧੰਨਵਾਦ ਬਿਊਰੋ ਰਿਪੋਰਟ ਐਸ ਐਮ ਜ਼ेड ਨਿਊਜ਼